ਸਰ, ਸੈਮੀਨਾਰ ਲਾਇਆ ਗਿਆ ਨਸ਼ਿਆਂ ਵਿਰੁੱਧ, ਕੀ ਇਹਦੀ ਕੀ ਰਿਸਪੌਂਸ ਮਿਲਿਆ ਸਰ?
ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ, ਉਹਨਾਂ ਦੀ ਰਹਿਨੁਮਾਈ ਔਰ ਉਹਨਾਂ ਦੀਆਂ ਹਦਾਇਤਾਂ ਤੇ ਜੋ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਹੈ, ਜਿਹਨੂੰ ਮੈਡਮ ਡੀਆਈਜੀ ਨੀਲੰਬਰੀ ਵਿਜੇ ਜਗਦੱਲੇ ਜੀ, ਉਹਨਾਂ ਦੀਆਂ ਗਾਈਡਲਾਈਨਸ ਤੇ ਮਾਨਯੋਗ ਐਸਐਸਪੀ ਮੈਡਮ ਜੋਤੀ ਯਾਦਵ ਬੈਂਸ ਆਈਪੀਐਸ ਪੁਲਿਸ ਜ਼ਿਲ੍ਹਾ ਖੰਨਾ, ਉਹਨਾਂ ਦੀਆਂ ਸਖਤ ਹਦਾਇਤਾਂ ਤੇ ਨਿਰਦੇਸ਼ਾਂ ਤੇ ਅਸੀਂ ਇਸ ਮੁਹਿੰਮ ਨੂੰ ਕਾਮਯਾਬ ਕਰਨ ਲਈ, ਸਿਰੇ ਚਾੜ੍ਹਨ ਲਈ ਉਹਦੇ ਹਿੱਸੇ ਦੇ ਤੌਰ ਤੇ ਅੱਜ ਅਵੇਅਰਨੈਸ ਫੰਕਸ਼ਨ ਇਸ ਜਗ੍ਹਾ ਤੇ ਇਸ ਫੈਕਟਰੀ ਦੀ ਮੈਨੇਜਮੈਂਟ ਦੇ ਸਹਿਯੋਗ ਦੇ ਨਾਲ ਮਾਨਯੋਗ ਡੀਐਸਪੀ ਸਰਦਾਰ ਤਰਲੋਚਨ ਸਿੰਘ, ਉਹਨਾਂ ਦੇ ਬੜੇ ਸੁਚੱਜੇ ਤਰੀਕੇ ਦੇ ਨਾਲ ਇਹਨੂੰ ਅਰੇਂਜ ਕੀਤਾ ਹੈ। ਇਹਦਾ ਜੋ ਮਕਸਦ ਹੈ, ਮੰਤਵ ਹੈ, ਉਹ ਇਹੀ ਹੈ ਕਿ ਜੋ ਇਹ ਕੋਹੜ ਹੈ ਨਸ਼ਿਆਂ ਦਾ, ਇਹਨੂੰ ਖਤਮ ਕਰਨਾ ਹੈ। ਖਾਸ ਤੌਰ ਤੇ ਜਿਹੜੀ ਜਦੋਂ ਸਖਤੀ, ਜਿਵੇਂ ਕਿ ਤੁਹਾਨੂੰ ਦੱਸਿਆ ਕਿ ਨਸ਼ਿਆਂ ਦੇ ਵਿਰੁੱਧ ਬੜੀ ਸਖਤੀ ਔਰ ਖਾਸ ਤੌਰ ਤੇ ਪੁਲਿਸ, ਹੁਣ ਪੰਜਾਬ ਪੁਲਿਸ, ਇਹ ਸਾਡਾ ਲਾਸਟ ਹੰਭਲਾ ਹੈ ਇਹਨੂੰ ਖਤਮ ਕਰਨ ਲਈ। ਉਦੋਂ ਹੀ ਜਿਹੜੇ ਜੁਰਮ ਕਰਨ ਵਾਲੇ ਲੋਕ ਹੈ, ਉਹ ਕੋਈ ਹੋਰ ਵੇਰਵਾ ਜਾਂ ਕੋਈ ਹੋਰ ਤਰੀਕਾ ਲੱਭ ਲੈਂਦੇ ਨੇ ਪੈਸੇ ਕਮਾਉਣ ਦਾ ਜਾਂ ਕ੍ਰਾਈਮ ਕਰਨ ਦਾ। ਉਹ ਸਖਤੀ ਦਾ ਨਤੀਜਾ ਹੀ ਇਹ ਹੈ ਕਿ ਤੁਸੀਂ ਦੇਖਿਆ ਹੋਣਾ ਹੈ ਕਿ ਬਾਰਡਰ ਏਰੀਏ ਦੇ ਵਿੱਚ ਜ਼ਹਿਰੀਲੀ ਸ਼ਰਾਬ ਹੀ ਬਣਾ ਕੇ ਉਹ ਲੋਕ ਧੰਦਾ ਲੱਗ ਪਏ ਕਰਨ, ਜਿਹਦੇ ਨਾਲ ਉੱਥੇ ਮੌਤਾਂ ਹੋਈਆਂ। ਉਸ ਚੀਜ਼ ਨੂੰ ਵੀ ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਇਸ ਅਵੇਅਰਨੈਸ ਪ੍ਰੋਗਰਾਮ ਦੇ ਤਹਿਤ ਖਾਸ ਤੌਰ ਤੇ ਇੰਡਸਟਰੀਜ਼, ਜਿੱਥੇ ਸਾਡੇ ਪ੍ਰਵਾਸੀ ਵੀਰ ਜਾਂ ਕੋਈ ਹੋਰ ਲੇਬਰ ਕਿਸਮ ਦੇ ਜਿਹੜੇ, ਉਹਨਾਂ ਨੂੰ ਖਾਸ ਤੌਰ ਤੇ ਬੇਨਤੀ ਕੀਤੀ ਗਈ ਕਿ ਸ਼ਰਾਬ ਵੀ ਨਸ਼ੇ 'ਚ ਹੀ ਆਉਂਦੀ ਹੈ। ਜੇ ਫਿਰ ਵੀ ਸ਼ਰਾਬ ਦਾ ਸੇਵਨ ਕਰਨਾ ਹੈ ਤਾਂ ਜਿਹੜੀ ਕੋਈ ਸਰਟੀਫਾਈਡ ਸ਼ਰਾਬ, ਮਨਜ਼ੂਰਸ਼ੁਦਾ ਸ਼ਰਾਬ ਹੈ, ਉਹ ਤੋਂ ਬਗੈਰ ਕੋਈ ਹੋਰ ਸ਼ਰਾਬ ਹੈ, ਕੋਈ ਦੇਸੀ ਜਾਂ ਕੋਈ ਨਾਜਾਇਜ਼, ਉਹ ਤੋਂ ਦੂਰ ਰਹਿਣ। ਖਾਸ ਤੌਰ ਤੇ ਅਗਰ ਉਹਦਾ ਪਤਾ ਵੀ ਲੱਗਦਾ ਹੈ ਇਹੋ ਜਿਹੀ ਚੀਜ਼ ਦਾ, ਉਹਦੇ ਬਾਰੇ ਤੁਰੰਤ ਇਤਲਾਹ ਦਿੱਤੀ ਜਾਵੇ ਸਾਨੂੰ, ਤਾਂ ਕਿ ਅਸੀਂ ਉਸ ਚੀਜ਼ ਨੂੰ ਨੱਥ ਪਾ ਦਈਏ ਮੌਕੇ ਤੇ। ਪਹਿਲਾਂ ਹੀ ਅਸੀਂ ਇਸ ਚੀਜ਼ ਨੂੰ ਕੰਟਰੋਲ ਕਰ ਲਈਏ, ਨਹੀਂ ਤਾਂ ਬਾਅਦ ਦੇ ਵਿੱਚ ਪਛਤਾਣਾ ਪੈਂਦਾ ਹੈ, ਕੀਮਤੀ ਜਾਨਾਂ ਚਲੇ ਜਾਂਦੀਆਂ ਹੈ। ਗਲਤੀ ਕਿਸੇ ਇੱਕ ਸ਼ਖਸ ਦੀ ਹੁੰਦੀ ਹੈ ਜਾਂ ਦੋ, ਜਿਹੜੇ ਕਿ ਲੋਕ ਇੱਦਾਂ ਦੇ ਘਟੀਆ ਆਪਣੇ ਹੱਥਕੰਡੇ ਵਰਤ ਕੇ ਸ਼ਾਰਟਕਟ ਮੈਥਡ ਲੱਭਦੇ ਹੈ ਜੁਰਮ ਦੇ ਰਾਹੀਂ। ਉਹਨਾਂ ਨੂੰ ਕਿਸੇ ਦੀ ਜ਼ਿੰਦਗੀ ਦਾ ਕੋਈ ਮਤਲਬ ਨਹੀਂ ਹੈ, ਉਹਨਾਂ ਦਾ ਮਕਸਦ ਤਾਂ ਪੈਸਾ ਕਮਾਉਣਾ ਹੈ। ਲੇਕਿਨ ਅਸੀਂ ਉਹਨਾਂ ਨੂੰ ਖਾਸ ਤੌਰ ਤੇ ਪੰਜਾਬ ਪੁਲਿਸ ਨੇ ਇਹਨਾਂ ਜਿਹੜੇ ਸ਼ਰਾਰਤੀ ਇੱਦਾਂ ਦੇ ਤੱਤਵ ਨੇ, ਇਹ ਅਨਸਰ ਨੇ, ਉਹਨਾਂ ਨੂੰ ਅਸੀਂ ਕਾਮਯਾਬ ਨਹੀਂ ਹੋਣ ਦੇਣਾ। ਇਸ ਲਈ ਅਸੀਂ ਉਸ ਕਰਕੇ ਇਹ ਮੁਹਿੰਮ ਹੈ ਜਿਹੜੀ ਇਹ ਕਰ ਰਹੇ ਹਾਂ।
ਸਰ, ਯੁੱਧ ਨਸ਼ੇ ਵਿਰੁੱਧ ਕਿੰਨੇ ਪੁਲਿਸ ਜ਼ਿਲ੍ਹਾ ਖੰਨਾ 'ਚ ਹੁਣ ਤੱਕ ਕਿੰਨੇ ਪਰਚੇ ਦਰਜ ਕੀਤੇ ਜਾ ਚੁੱਕੇ ਹੈ ਜੀ?
ਇਹਦੇ 'ਚ
ਤੇ ਕਿਸੇ ਤੇ ਪ੍ਰਾਪਰਟੀ ਵੀ ਅਟੈਚ ਜਾਂ ਪ੍ਰਾਪਰਟੀ ਢਾਹ ਦੀ ਕਾਰਵਾਈ ਕਿੰਨੇ ਦੀ ਸਰ?
ਇਹਦੇ 'ਚ ਤੁਸੀਂ ਜਿਹੜਾ ਇਹ ਸਵਾਲ ਕੀਤਾ ਹੈ ਭਾਈ ਸਾਹਿਬ, ਉਹਦੇ 'ਚ ਤੁਹਾਨੂੰ ਮੀਡੀਆ ਨੂੰ ਅਸੀਂ ਅਗਰ ਉਹ ਫੈਕਟਸ ਤੇ ਤੱਥਾਂ ਦੇ ਮੁਤਾਬਕ ਦੱਸੀਏ ਤਾਂ ਉਹ ਫਿਗਰ ਤੁਹਾਨੂੰ ਸਾਡੇ ਮਾਨਯੋਗ ਡੀਐਸਪੀ ਸਾਹਿਬ ਦੇ ਵੀ ਦੇਣਗੇ, ਤੁਸੀਂ ਆਪਣੀ ਨਿਊਜ਼ ਦੇ ਵਿੱਚ ਉਹ ਵੀ ਲਾ ਦਿਓ। ਪਰ ਤੁਹਾਨੂੰ ਇੰਨਾ ਦੱਸਣਾ ਚਾਹੁੰਦੇ ਕਿ ਅਸੀਂ ਹੁਣ 100 ਦੇ ਵਿੱਚੋਂ 98% ਕਾਬੂ ਪਾ ਚੁੱਕੇ ਹਾਂ, ਲਾਸਟ 2% ਹੀ ਹੈ, ਜਿਹਦੇ ਮੁਤਾਬਕ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਕਿ ਅਸੀਂ ਇਹ ਜਿਹੜੀ ਆ ਮਹੀਨੇ ਦਾ ਲਾਸਟ ਮੰਥ ਹੈ, ਉਸ ਤੋਂ ਬਾਅਦ ਖਾਸ ਤੌਰ ਤੇ ਇਹਦੇ 'ਚ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਵੀ ਹੈ, ਹਰ ਅਫਸਰ ਦੀ ਰਿਸਪੌਂਸਿਬਿਲਟੀ ਫਿਕਸ ਕੀਤੀ ਹੋਈ ਹੈ ਕਿ ਕਿਸੇ ਦੇ ਏਰੀਏ ਦੇ ਵਿੱਚ ਵੀ ਉਹ ਨਸ਼ੇ, ਖਾਸ ਤੌਰ ਤੇ ਚਿੱਟਾ ਵਗੈਰਾ ਇਸ ਤਰ੍ਹਾਂ ਦੇ ਨਸ਼ੇ ਜਿਹੜੇ ਆ, ਜਿਹੜੇ ਬਹੁਤ ਜਾਨਲੇਵਾ ਨੇ, ਉਹ ਸਫਾਇਆ ਕਰਨਾ ਹੈ ਔਰ ਆਪਣੀ ਜ਼ਿੰਮੇਵਾਰੀ ਨੂੰ ਬਹੁਤ ਹੀ ਗੰਭੀਰਤਾ ਦੇ ਨਾਲ ਨਿਭਾਉਣਾ ਹੈ। ਇਸ ਲਈ ਮੈਂ ਤਾਂ ਇਹੀ ਕਹਿ ਸਕਦਾ ਹਾਂ ਕਿ ਅਗਰ ਫੈਕਟਸ ਤੇ ਜਾਈਏ ਤਾਂ ਅਸੀਂ ਤਕਰੀਬਨ 100% ਇਹਦੇ ਤੇ ਲੱਗੇ ਹੋਏ ਹਾਂ ਔਰ ਕਾਮਯਾਬੀ ਵੀ ਪੂਰੀ ਹੈ।